ਇੱਕ ਵਾਰ ਨਾ ਕੀ ਹੁੰਦਾ, ਚਾਰ ਜਿਹੜੀਆਂ ਲੇਡੀਜ਼ ਨੇ ਉਹ ਘੜੇ ਸਿਰ 'ਤੇ ਰੱਖ ਕੇ ਪਾਣੀ ਭਰਨ ਜਾਂਦੀਆਂ ਹੁੰਦੀਆਂ ਨੇ। ਜੋ ਪਾਣੀ ਭਰਨ ਜਾਂਦੀਆਂ ਨੇ, ਉੱਥੇ ਉਹ ਗੱਲਾਂ ਬਾਤਾਂ ਕਰਨ ਲੱਗ ਜਾਂਦੀਆਂ ਨੇ। ਜਿਹੜੀ ਪਹਿਲੀ ਲੇਡੀ ਸੀ, ਉਹ ਕਹਿੰਦੀ ਆ ਕਿ ਮੇਰਾ ਤਾਂ ਬੇਟਾ ਹੈ ਨਾ ਬਾਹਰੋਂ ਪੜ੍ਹ ਕੇ ਆਇਆ, ਬਹੁਤ ਪੜ੍ਹਾਈ ਕਰਕੇ ਆਇਆ। ਤਾਂ ਦੂਜੀ ਕਹਿੰਦੀ ਮੇਰੇ ਬੇਟੇ ਨੇ ਇੱਥੋਂ ਯੂਨੀਵਰਸਿਟੀ ਤੋਂ ਡਿਗਰੀ ਲਈ ਆ। ਅਤੇ ਤੀਜੀ ਕਹਿੰਦੀ ਵੀ ਮੇਰਾ ਮੁੰਡਾ ਤਾਂ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਵੀ ਉਹਨੇ ਸਾਇੰਸ ਦੇ ਵਿੱਚ ਕਾਫੀ ਤਰੱਕੀ ਕੀਤੀ ਆ, ਸਾਇੰਸ ਦੇ ਵਿੱਚ ਵੱਡਾ ਕੋਰਸ ਕੀਤਾ। ਤਾਂ ਜਿਹੜੀ ਚੌਥੀ ਲੇਡੀ ਸੀਗੀ, ਉਹ ਚੁੱਪ ਰਹੀ। ਉਹ ਕਹਿੰਦੀ ਵੀ ਤੂੰ ਨਹੀਂ ਬੋਲੀ, ਵੀ ਤੇਰੇ ਮੁੰਡੇ ਨੇ ਕੀ ਕੀਤਾ, ਤੂੰ ਵੀ ਦੱਸ। ਉਹ ਕਹਿੰਦੀ ਵੀ ਮੈਂ ਕੀ ਦੱਸਾਂ, ਮੇਰਾ ਜਿਹੜਾ ਬੇਟਾ ਵੀ ਉਹ ਖੇਤਾਂ ਦੇ ਵਿੱਚ ਮਿਹਨਤ ਕਰਦਾ, ਉਹ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ। ਸਾਰੀਆਂ ਚੁੱਪ ਕਰ ਗਈਆਂ, ਇੱਕ ਦੂਜੇ ਦੇ ਮੂੰਹ ਵੱਲ ਦੇਖ ਕੇ ਮੁਸਕੜੀ ਹੱਸਣ ਲੱਗ ਗਈਆਂ ਜਿੱਦਾਂ ਹੈ ਨਾ। ਜਾਂ ਉਹ ਫਿਰ ਤੁਰੀਆਂ ਜਾਂਦੀਆਂ ਨੇ ਨਾ, ਸਾਹਮਣੇ ਉਹ ਜਿਹੜੀ ਪਹਿਲੀ ਲੇਡੀ ਸੀ ਉਹਦਾ ਬੇਟਾ ਆਉਂਦਾ, ਉਹ ਦੇਖ ਕੇ ਹੈ ਨਾ ਸਾਰੀਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅੱਗੇ ਲੰਘ ਜਾਂਦਾ। ਉਸ ਤੋਂ ਬਾਅਦ ਦੂਜੀ ਦਾ ਆਉਂਦਾ, ਤੀਜੀ ਦਾ ਆਉਂਦਾ ਹੈ ਨਾ, ਉਹ ਵੀ ਇੱਦਾਂ ਹੀ ਸਤਿ ਸ਼੍ਰੀ ਅਕਾਲ ਬੁਲਾ ਕੇ ਅੱਗੇ ਨਿਕਲ ਜਾਂਦੇ ਆ। ਜਦੋਂ ਜਿਹੜੀ ਚੌਥੀ ਹੁੰਦੀ ਆ, ਉਹਦਾ ਬੇਟਾ ਹੁੰਦਾ ਜਿਹੜਾ ਬਹੁਤ ਮਿਹਨਤ ਕਰਦਾ ਹੁੰਦਾ ਹੈ ਨਾ ਤਾਂ ਖੇਤਾਂ ਦੇ ਵਿੱਚ, ਉਹ ਆਉਂਦਾ ਅਤੇ ਆ ਕੇ ਦਬਾ ਦਬ ਭੱਜ ਕੇ ਆ ਕੇ ਨਾ ਮਾਂ ਦੇ ਸਿਰ ਤੋਂ ਘੜਾ ਚੱਕ ਲੈਂਦਾ। ਕਹਿੰਦਾ, ਮਾਂ ਤੂੰ ਕਿਉਂ ਘੜਾ ਚੱਕਣਾ ਸੀਗਾ? ਕਹਿੰਦਾ, ਮੈਨੂੰ ਦੱਸ ਦਿੰਦੀ, ਕਹਿੰਦਾ ਮੈਂ ਪਾਣੀ ਲਿਆ ਦਿੰਦਾ। ਦੇਖੋ ਜੀ, ਜ਼ਰੂਰੀ ਨਹੀਂ ਹੈਗੀ ਕਿ ਪੜ੍ਹਾਈ ਸਭ ਤੋਂ ਵੱਡੀ ਸਿੱਖਿਆ, ਸਾਨੂੰ ਆਪਣੇ ਬੱਚਿਆਂ ਨੂੰ ਸਿੱਖਿਆ ਖੁਦ ਵੀ ਦੇਣੀ ਪੈਂਦੀ ਆ, ਹੈ ਨਾ। ਅਤੇ ਸਾਡੇ ਸੰਸਕਾਰ ਹੀ ਸਭ ਤੋਂ ਵੱਡੀ ਸਿੱਖਿਆ ਨੇ ਬੱਚੇ ਲਈ। ਕਹਿੰਦੇ ਹੁੰਦੇ ਆ ਨਾ ਵੀ ਸਾਰਿਆਂ ਨਾਲੋਂ ਪਹਿਲਾਂ ਬੱਚਾ ਘਰ ਦੇ ਵਿੱਚ ਸਿੱਖਿਆ ਲੈਂਦਾ ਕਿ ਘਰ ਦੇ ਵਿੱਚ ਵਿਵਹਾਰ ਆਪਣਾ ਕਿੱਦਾਂ ਦਾ, ਆਪਣਾ ਸਾਰਿਆਂ ਦਾ ਇੱਕ ਦੂਜੇ ਨਾਲ ਬਿਹੇਵੀਅਰ ਕਿੱਦਾਂ ਦਾ, ਉਹ ਸਿੱਖਦਾ। ਇਸ ਲਈ ਜੀ ਇਸ ਗੱਲ 'ਤੇ ਜ਼ੋਰ ਦਿਆ ਕਰੋ ਕਿ ਘਰ ਵਿੱਚ ਜਿਹੜਾ ਮਾਹੌਲ ਆ ਉਹ ਇਸ ਤਰ੍ਹਾਂ ਦਾ ਬਣਾਓ ਕਿ ਬੱਚੇ ਘਰ ਤੋਂ ਹੀ ਸਿੱਖਿਆ ਲੈਣ।